ਜਲੰਧਰ ਐਸਟੀਐੱਫ ਨੂੰ ਉਸ ਸਮੇਂ ਨਸ਼ੇ ਦੇ ਖਿਲਾਫ ਕਾਰਵਾਈ ਦੌਰਾਨ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਗੁਪਤ ਸੂਚਨਾ ਦੇ ਆਧਾਰ ਤੇ ਅੰਮ੍ਰਿਤਸਰ ਦੇ ਰਣਜੀਤ ਅਵੈਨਿਊ ਇਲਾਕੇ ਦੇ ਹੌਲੀ ਡੇ ਹੋਟਲ ਦੇ ਕੋਲ ਨਾਕਾਬੰਦੀ ਦੌਰਾਨ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਦੋ ਸੌ ਸੱਤਰ ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਕਾਬੂ ਕੀਤਾ। ਐਸਟੀਐਫ ਅਧਿਕਾਰੀਆਂ ਮੁਤਾਬਿਕ ਫੜੇ ਗਏ ਤਿੰਨੋਂ ਨੌਜਵਾਨ ਅੰਮ੍ਰਿਤਸਰ ਦੇ ਹੀ ਵਸਨੀਕ ਹਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਵੇਖ ਕੇ ਇਹਨਾਂ ਨੌਜਵਾਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਪੁੱਛਗਿੱਛ ਦੌਰਾਨ ਹੋਰ ਵੀ ਜਾਣਕਾਰੀ ਮਿਲਣ ਦੀ ਸੰਭਾਵਨਾ ਹੈ।
ਸਾਡੇ ਨਾ ਏਐਸਆਈ ਮਨੋਜ ਕੁਮਾਰ, ਨਾਲ ਉਹਨਾਂ ਦੇ ਸ਼ਹਿਬਾਜ਼ ਤੇ ਰਾਜਵਿੰਦਰ ਸਿੰਘ ਜੀ, ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਭੈੜੇ ਅਨਸਰਾਂ ਦੀ ਤਲਾਸ਼ ਦੇ ਸਬੰਧ ਵਿੱਚ। ਮੁਖਬਰ ਆ ਖਾਸ ਨੇ ਆਣ ਕੇ ਇਹਨਾਂ ਨੂੰ ਦੱਸਿਆ ਕਿ ਆ ਸਾਹਮਣੇ ਹੋਟਲ ਜਿਹੜਾ ਹੈਗਾ ਵਾ ਹੋਲੀਡੇ ਇਨ, ਉਹਦੇ ਬਿਲਕੁਲ ਸਾਹਮਣੇ ਪਾਰਕ ਦੇ ਨਾਲ ਤਿੰਨ ਲੜਕੇ ਖੜੇ ਆ ਤੇ ਹੀਰੋਇਨ ਵੇਚਣ ਤੇ ਖਰੀਦਣ ਦਾ ਕੰਮ ਕਰਦੇ ਹਨ, ਤੇ ਜੇ ਤੁਸੀਂ ਇਹਨਾਂ ਦੀ ਤਲਾਸ਼ੀ ਲਓਗੇ ਤੇ ਨਾ ਫੜੋਗੇ ਤੇ ਇਹਨਾਂ ਦੇ ਕੋਲੋਂ ਸਮਾਨ ਤੁਹਾਨੂੰ ਮਿਲ ਸਕਦਾ ਵਾ। ਤੇ ਮੌਕੇ ਤੇ ਮਨੋਜ ਕੁਮਾਰ ਸਮੇਤ ਪਾਰਟੀ ਨੇ ਆਣ ਕੇ ਇਹਨਾਂ ਨੂੰ ਰੋਕਿਆ ਤੇ ਜਲੰਧਰ ਇਹਨਾਂ ਨੇ ਇੰਟੀਮੇਸ਼ਨ ਦਿੱਤੀ, ਜਿਸ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਮੈਨੂੰ ਭੇਜਿਆ ਗਿਆ ਜਲੰਧਰ ਤੋਂ। ਜੋ ਮੈਂ ਆਣ ਕੇ ਇਹ ਤਿੰਨਾਂ ਨੂੰ ਪੁੱਛਿਆ, ਆਪਣਾ ਰੈਫਰੈਂਸ ਦਿੱਤਾ ਕਿ ਮੈਂ ਐਸਆਈ ਸੰਜੀਵ ਕੁਮਾਰ STF Jalhandhar, ਤੇ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੋਣ ਦਾ ਸਾਨੂੰ ਡਾਊਟ ਹੈਗਾ ਵਾ, ਤੇ ਤੁਸੀਂ ਮੈਨੂੰ ਤਲਾਸ਼ੀ ਦੇਣੀ ਚਾਹੁੰਦੇ ਆ ਜਾਂ ਮੇਰੇ ਤੋਂ ਕਿਸੇ ਗਜ਼ਟਿਡ ਅਫਸਰ ਜਾਂ ਸੀਨੀਅਰ ਅਫਸਰ ਨੂੰ ਦੇਣੀ ਚਾਹੁੰਦੇ ਆ? ਤੇ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ, ਅਸੀਂ ਕਿਸੇ ਗਜ਼ਟਿਡ ਅਫਸਰ ਨੂੰ ਤਲਾਸ਼ੀ ਦੇਣੀ ਆ। ਜਿਸ ਸੰਬੰਧ ਵਿੱਚ ਫਿਰ ਡੀਐਸਪੀ ਸ਼੍ਰੀ ਜੋਗੇਸ਼ ਕੁਮਾਰ ਜੀ STF Jalhandhar ਜੀ ਨੂੰ ਮੈਂ ਫੋਨ ਕਰਕੇ ਬੁਲਾਇਆ, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਇਹਨਾਂ ਨੂੰ ਆਪਣਾ ਰੈਫਰੈਂਸ, ਆਪਣਾ ਨਾਮ ਦੱਸਿਆ ਤੇ ਜੋ ਇਹ ਤਿੰਨੇ ਬੰਦਿਆਂ ਨੇ ਆਪਣੀ ਤਲਾਸ਼ੀ ਦੇਣ ਦੀ ਮਨਜ਼ੂਰੀ ਦੇ ਦਿੱਤੀ ਸਾਹਿਬ ਨੂੰ। ਜੋ ਮੇਰੇ ਵੱਲੋਂ ਡਿਪਟੀ ਸਾਹਿਬ ਦੇ ਹੁਕਮ ਮੁਤਾਬਕ ਮੇਰੇ ਵੱਲੋਂ ਇਹਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੇ ਗੁਰਪ੍ਰੀਤ ਸਿੰਘ ਉਰਫ ਕਰਨ ਸਨ of Lakhwinder Singh, ਵਾਸੀ ਮੁਰਾਦਪੁਰ ਰਾਮਪੁਰਾ, ਥਾਣਾ ਕੰਬੋਜ ਦੀ ਪੈਂਟ ਦੀ ਸੱਜੀ ਜੇਬ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋਇਆ, ਜਿਹਨੂੰ ਮਤਲਬ ਸੁੰਘ ਕੇ ਚੈੱਕ ਕੀਤਾ ਤਾਂ ਇਦਾਂ ਲੱਗ ਰਿਹਾ ਹੀਰੋ ਹੈ, ਹੀਰੋਇਨ ਹੈਗੀ ਆ। ਤੇ ਜੋ ਸੀਨੀਅਰ ਅਫਸਰਾਂ ਦੀ ਮੌਜੂਦਗੀ ਵਿੱਚ ਇਹਦਾ ਵੇਟ ਕੀਤਾ ਗਿਆ ਤਾਂ ਦੋ ਸੌ ਸੱਤਰ ਗ੍ਰਾਮ ਮੋਮੀ ਲਿਫਾਫੇ ਦੇ ਵਿੱਚ ਇਹਦਾ ਵੇਟ ਪਾਇਆ ਗਿਆ, ਜਿਹਨੂੰ ਸੀਨੀਅਰ ਅਫਸਰਾਂ ਦੀ ਹਾਜ਼ਰੀ ਵਿੱਚ ਇਹ ਡੱਬ- ਪਲਾਸਟਿਕ ਡੱਬੇ ਵਿੱਚ ਪਾ ਕੇ ਸੀਲ ਮੋਹਰ ਕੀਤਾ ਗਿਆ। ਉਸ ਤੋਂ ਬਾਅਦ ਦੂਜੇ ਸਾਗਰ ਸਨ of Jaspal Singh, ਵਾਸੀ ਕੋਟ ਮੀਰਾ, ਗਲੀ ਨੰਬਰ ਤਿੰਨ, ਇਹ ਸੁੱਖੇ ਦੀ ਚੱਕੀ ਦੇ ਨੇੜੇ ਇਹਦਾ ਘਰ ਹੈਗਾ, ਇਹਦੀ ਤਲਾਸ਼ੀ ਕੀਤੀ ਗਈ। ਤੇ ਨਾਲ ਜਿਹੜਾ ਤੀਸਰਾ ਬੰਦਾ ਸੀ ਮੋਟਰਸਾਈਕਲ ਚਾਲਕ ਜਗਰੂਪ ਸਿੰਘ ਸਨ of Mukhtiar Singh, ਇਹਦਾ ਤਲਾਸ਼ੀ ਕੀਤੀ ਗਈ।
ਤੇ ਇਹ ਤਿੰਨਾਂ ਦੇ ਕੋਲੋਂ, ਇਹ ਹੈਗੇ ਤਿੰਨੇ ਬੰਦੇ ਇਕੱਠੇ ਹੀ ਹੀਰੋਇਨ ਦਾ ਕੰਮ ਵੇਚਦੇ ਤੇ ਖਰੀਦਦੇ ਆ। ਤੇ ਜੋ ਇਹਨਾਂ ਨੇ ਦੱਸਿਆ ਕਿ ਕਾਕਾ ਵਾ ਪਿੰਡ ਮਜੀਠਾ ਤੋਂ, ਜਿਨ੍ਹਾਂ ਕੋਲੋਂ ਅਸੀਂ ਹੀਰੋਇਨ ਲਿਆ ਕੇ ਗਾਂਹ ਵੇਚਦੇ ਆ, ਜੋ ਇਹ ਮੌਕੇ ਤੇ ਫੜੇ ਗਏ। ਇਹ ਹੁਣ ਤਫਤੀਸ਼ ਦੌਰਾਨ ਹਾਲੇ ਤੇ ਇਹ ਦੱਸ ਰਹੇ ਕਿ ਅਸੀਂ ਦੋ ਚਾਰ ਵਾਰੀ ਪਹਿਲੋਂ ਕੀਤਾ ਵਾ ਕੰਮ, ਤੇ ਹੁਣ ਮਤਲਬ ਇਹਨਾਂ ਦਾ ਰਿਮਾਂਡ ਲਵਾਂਗੇ, ਪੁੱਛਗਿੱਛ ਤੇ ਫਿਰ ਪਤਾ ਲੱਗੂਗਾ ਕਿੰਨੀ ਦੇਰ ਤੋਂ ਕਰ ਰਿਹਾ ਇਹ ਕੰਮ। ਇਹ ਸਾਰੇ ਮੁੰਡਾ ਕਾਕਾ ਵਾ ਕੋਈ, ਉਹ ਇਹਨਾਂ ਨੂੰ ਦੇ ਕੇ ਗਿਆ ਵਾ ਤੇ ਗਾਂਹ ਇਹਨਾਂ ਨੇ ਇੱਥੇ ਹੀ ਥੋੜੀ ਥੋੜੀ ਕਰਕੇ ਵੰਡਣੀ ਸੀ।